ਸਤਿ ਸ੍ਰੀ ਅਕਾਲ ਜੀ ਸਾਰੇ ਹੀ ਸੱਜਣਾਂ ਤੇ ਮਿੱਤਰਾਂ ਨੂੰ। ਤੇ ਬਾਈ ਜੀ, ਆਪਾਂ ਖੜ੍ਹੇ ਆਂ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਭੜਾਣੇ ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇੱਥੇ ਹਰੇਕ ਸਾਲ ਹੀ ਬਾਬਾ ਬੁੱਢਾ ਸਾਹਿਬ ਜੀ ਦੇ ਯਾਦ ਨੂੰ ਸਮਰਪਿਤ ਇੱਥੇ ਲੰਗਰ ਲਗਾਇਆ ਜਾਂਦਾ ਹੈ ਹਰੇਕ ਸਾਲ ਹੀ। ਤੇ ਜੋ ਆਪਣੇ ਪਿੰਡ ਦੀਆਂ ਸੰਗਤਾਂ ਸਭ ਆ ਕੇ ਇੱਥੇ ਸੇਵਾ 'ਚ ਹਾਜ਼ਰੀਆਂ ਲਵਾਉਂਦੀਆਂ। ਤੇ ਇਹ ਸਾਰੇ ਅੱਗੇ ਤੁਹਾਨੂੰ ਲੰਗਰ ਵੀ ਦਿਖਾਉਣੇ ਆ, ਲੰਗਰ ਚੱਲਦੇ ਆ। ਤੇ ਇੱਥੇ ਆਪਣੇ ਲੰਗਰਾਂ ਦੀਆਂ ਤਿਆਰੀਆਂ ਚੱਲਦੀਆਂ ਇੱਥੇ, ਜਿਵੇਂ ਕਿ ਖੀਰ ਦੇ ਲੰਗਰ ਹੋ ਗਏ, ਦਾਲ ਦਾ ਲੰਗਰ ਹੋ ਗਿਆ, ਚਾਹ ਦੇ ਲੰਗਰ, ਹਾਂ, ਚਾਹ ਦੇ ਲੰਗਰ ਵੀ ਅਤੁੱਟ ਵਰਤੇ ਜਾਂਦੇ ਇੱਥੇ। ਤੇ ਸਾਡੇ ਸਾਰੇ ਸੇਵਾਦਾਰ ਭਰਾ। ਤੇ ਇਹ ਪੰਡਾਲ ਆ ਜੀ ਜਿੱਥੇ ਲੰਗਰ ਛਕਾਇਆ ਜਾਂਦਾ ਸੰਗਤਾਂ ਨੂੰ। ਇਹ ਆਪਣੇ ਲੰਗਰ ਹਾਲ ਦੇ ਪੰਡਾਲ ਦੂਜਾ ਇੱਥੇ ਲਗਾਏ ਜਾਂਦੇ ਆ। ਤੇ ਇੱਥੇ ਫਿਰ ਜੂਠੇ ਬਰਤਨਾਂ ਦੀ ਸੇਵਾ ਕੀਤੀ ਜਾਂਦੀ ਆ ਅੱਗੇ। ਰਣਜੀਤ ਸਿੰਘ ਜੀ, ਇਹ ਫ੍ਰੀ ਸੇਵਾ, ਫ੍ਰੀ ਸੇਵਾ। ਰਣਜੀਤ ਸਿੰਘ ਜੀ ਵੱਲੋਂ ਫ੍ਰੀ ਸੇਵਾ।
ਬਸ ਆ ਗਈ ਜੀ।
ਬਾਕੀ ਬਾਈ ਬਚਿੱਤਰ ਸਿੰਘ ਜੀ ਜਿਹੜੇ ਕਿ ਕਰਤਾ ਧਰਤਾ ਇੱਥੋਂ ਦੇ ਲੰਗਰ ਦੇ, ਤੇ ਉਹ ਕੁਝ ਵਿਚਾਰ ਆਪਣੇ ਸੰਗਤ ਨਾਲ ਸਾਂਝੇ ਕਰਨੇ ਚਾਹੁੰਦੇ ਆ। ਤੇ ਆਜੋ, ਉਹਨਾਂ ਦੇ ਵਿਚਾਰ ਆਪਾਂ ਸੁਣ ਲਈਏ, ਸੰਗਤ ਨੂੰ ਕੀ ਕਹਿਣਾ ਚਾਹੁੰਦੇ ਆ।
ਆ ਜਾਓ ਫਿਰ ਬਾਈ ਬਚਿੱਤਰ ਸਿੰਘ ਨਾਲ ਆਪਾਂ ਕਰਾਉਣੇ ਆ ਗੱਲਬਾਤ ਤੇ ਉਹ ਕੁਝ ਵਿਚਾਰ ਆਪਣੇ ਸਾਂਝੇ ਕਰਨੇ ਚਾਹੁੰਦੇ ਆ ਸਾਰੀ ਸੰਗਤ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੰਮਿਆਂ ਸਮਿਆਂ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ, ਬਾਬਾ ਬੁੱਢਾ ਸਾਹਿਬ ਜੀ ਨੇ ਨਗਰ ਭੜਾਣਾਂ ਤੇ ਕਿਰਪਾ ਕੀਤੀ। ਘੱਟ ਤੋਂ ਘੱਟ ਵੀ 30 ਸਾਲ ਹੋ ਗਏ ਲੰਗਰ ਚੱਲਦਿਆਂ ਨੂੰ, ਤੇ ਕਿਤੇ ਵੀ ਗਜਾ ਕਰਕੇ ਲੰਗਰ ਨਹੀਂ ਲਾਇਆ। ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਜੋ ਵੀ ਇੱਥੇ ਪਹੁੰਚਾਉਂਦੀਆਂ ਤੇ ਲੰਗਰ ਚੱਲਦੇ ਆ। ਤੇ ਬਾਬਾ ਬੁੱਢਾ ਸਾਹਿਬ ਜੀ ਦਾ ਗਰੀਬ ਲੰਗਰ ਆ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਇਸ ਕਰਕੇ ਸੰਗਤਾਂ ਨੂੰ ਹੁਣ ਬੇਨਤੀ ਕੀਤੀ ਜਾਂਦੀ ਆ ਵੀ ਵੱਧ ਚੜ੍ਹ ਕੇ ਇੱਕ ਮਹੀਨਾ ਲੰਗਰ ਚੱਲਦੇ ਹਨ, ਅੱਸੂ ਦਾ ਮਹੀਨਾ ਸਾਰਾ। ਇਸ ਵਿੱਚ ਬੇਨਤੀ ਕੀਤੀ ਜਾਂਦੀ ਹੈ ਸੰਗਤਾਂ ਨੂੰ ਵੀ ਕਈ ਤਰ੍ਹਾਂ ਦੀਆਂ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ ਲੰਗਰਾਂ 'ਚ, ਅੱਖਾਂ ਵੀ ਬਣਵਾ ਦੇਈਦੀਆਂ ਮਹਾਰਾਜ ਦੀ ਕਿਰਪਾ ਨਾਲ। ਜੇ ਕਿਸੇ ਸਮੇਂ ਨੂੰ ਪੈਸੇ ਦੀ ਵੀ ਲੋੜ ਪੈਂਦੀ ਆ, ਉਹ ਵੀ ਸੰਗਤਾਂ ਜਿੰਨੀ ਵੀ ਸਾਡੀ ਕਮੇਟੀ ਬਾਬਾ ਬੁੱਢਾ ਸਾਹਿਬ ਦੀ, ਜਿੰਨਾ ਵੀ ਸਰਿਆ ਪੁੱਜਿਆ, ਥੋੜ੍ਹੇ 'ਚ ਥੋੜ੍ਹਾ, ਬਾਹਲੇ 'ਚ ਬਾਹਲਾ ਦਿੰਦੀ ਆ, ਮਹਾਰਾਜ ਕਿਰਪਾ ਕਰਦੇ ਆ। ਇਸ ਕਰਕੇ ਸਾਡੀ ਬੇਨਤੀ ਆ ਵੀ ਅਸੀਂ ਜੋ ਵੀ ਆ ਖਾਤਾ ਨੰਬਰ ਭੇਜ ਦਿੰਦੇ ਆ, ਇਹਨਾਂ ਵਿੱਚ ਜਿਨ੍ਹਾਂ ਨੇ ਵੀ ਕੋਈ ਮਨ ਤਨ ਨਾਲ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨੀ ਚਾਹੁੰਦਾ ਹੋਵੇ ਤੇ ਉਹ ਕਰ ਸਕਦਾ ਹੈ। ਇਸ ਵਕਤ ਮਹਾਰਾਜ ਸੱਚੇ ਪਾਤਸ਼ਾਹ 15 ਤਰੀਕ ਤੋਂ ਲੈ ਕੇ ਲੰਗਰ ਸ਼ੁਰੂ ਹੋਏ ਆ ਮਹਾਰਾਜ ਦੀ ਕਿਰਪਾ ਨਾਲ, ਤੇ ਇੱਕ ਮਹੀਨਾ ਕੱਤੇ ਦਾ ਲੰਗਰ ਚੱਲਣੇ ਹਨ। ਨਾਲ ਅਖੰਡ ਪਾਠ ਦੀ ਸੇਵਾ ਹੁੰਦੀ ਆ, ਮਹਾਰਾਜ ਕਿਰਪਾ ਕਰਦੇ ਹਨ। ਅੱਜ ਵੀ ਗੁਰੂ ਪਾਤਸ਼ਾਹ ਗੁਰੂ ਰਾਮਦਾਸ ਜੀ, ਗੁਰੂ ਅਮਰਦਾਸ ਜੀ ਦੇ 450 ਸਾਲੇ ਦੇ ਦਿਹਾੜੇ ਵਿੱਚ ਸੰਗਤਾਂ ਨੇ ਰਲ ਮਿਲ ਕੇ ਨਗਰ ਭੜਾਣਾਂ ਵੱਲੋਂ ਸਹਿਜ ਪਾਠ ਆਰੰਭ ਕਰਾਏ ਗਏ। ਅੱਜ ਭੋਗ ਪਏ ਹਨ ਗੁਰੂ ਰਾਮਦਾਸ ਜੀ ਦੇ। ਇਸ ਵਾਸਤੇ ਹੁਣ ਅਸੀਂ ਖਾਤਾ ਨੰਬਰ ਭੇਜਣ ਲੱਗੇ ਹਾਂ ਮਹਾਰਾਜ ਦੀ ਕਿਰਪਾ ਨਾਲ, ਸ਼ਰਧਾ ਦੇ ਭਾਵਨਾ ਦੇ ਨਾਲ ਜਿਸ ਸਿੰਘ ਨੇ ਵੀ ਸੇਵਾ ਕਰਨੀ ਹੋਵੇ, ਉਹ ਕਰ ਸਕਦਾ। ਜੋ ਸਾਡੀ ਕਮੇਟੀ ਭਾਈ ਸ਼ਿੰਗਾਰਾ ਸਿੰਘ ਜੀ, ਭਾਈ ਦਿਆਲ ਸਿੰਘ ਜੀ, ਭਾਈ ਜਗਰੂਪ ਸਿੰਘ ਜੀ, ਭਾਈ ਸੁਖਵੰਤ ਸਿੰਘ ਜੀ, ਮਹਾਰਾਜ ਸੱਚੇ ਪਾਤਸ਼ਾਹ, ਭਾਈ ਮੁਖਤਿਆਰ ਸਿੰਘ ਜੀ। ਹਾਂ, ਹੋਰ ਵੀ ਸਾਡੇ ਸਿੰਘ ਭਾਈ ਦੁੱਲਾ ਸਿੰਘ ਜੀ ਖੋਸੇ ਪਿੰਡ ਤੋਂ ਨਾਲ ਸਿੰਘ ਦੀ ਸੇਵਾ ਕਰਦੇ ਹਨ। ਨੰਬਰਦਾਰ ਭਾਈ ਖੋਸਾ ਸਿੰਘ ਜੀ ਤੋਂ ਵੀ ਸੇਵਾ ਕਰਦੇ ਹਨ। ਇਸ ਕਰਕੇ ਹੋਰ ਵੀ ਕਈਆਂ ਸਿੰਘਾਂ ਦੇ ਨਾਲ ਭਾਈ ਹਰਦੇਵ ਸਿੰਘ ਜੀ, ਭਾਈ ਮੁਖਤਿਆਰ ਸਿੰਘ ਜੀ ਸਾਡੇ ਸੇਵਾਦਾਰ ਹਨ। ਇਹ ਸਾਡੇ ਜੋ ਵੀ ਤਿਲ ਫੁੱਲ ਹਾਜ਼ਰ ਹੁੰਦਾ, ਭਾਈ ਮੁਖਤਿਆਰਾ ਸਿੰਘ, ਭਾਈ ਦਿਆਲ ਸਿੰਘ, ਭਾਈ ਸ਼ਿੰਗਾਰਾ ਸਿੰਘ, ਭਾਈ ਦਿੱਲਾ ਸਿੰਘ, ਇਹ ਸੇਵਾ ਜੋ ਕੋਈ ਸਾਨੂੰ ਦਿੰਦੇ ਹਨ। ਇਹ ਸੇਵਾ ਜੇ ਮਾਇਆ ਦੇ ਮਾਲਕ ਹੁੰਦੇ ਹਨ, ਇਹਨਾਂ ਨੂੰ ਵੀ ਫੜਾਈ ਜਾਂਦੀ ਹਨ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਲੰਗਰਾਂ ਦੀ ਵੀ ਮਹਾਰਾਜ ਸੱਚੇ ਪਾਤਸ਼ਾਹ ਜੋ ਵੀ ਆਪਣੇ ਤਨ ਮਨ ਨਾਲ ਸੇਵਾ ਪਾਵੇ ਤੇ ਉਹਨਾਂ ਦੀ ਸੇਵਾ ਸਫਲ ਹੋਊਗੀ, ਇਹ ਨਹੀਂ ਵੀ ਕਿਸੇ ਨਿਹਫਲ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।